ਕਹਿੰਦੇ ਪੂਰੀ ਟੌਪ ਦੀ ਜਾਫ ਲੈਣਾ ਹੈ। ਇੱਕ ਪਾਸੇ ਬਾਪੂ ਕਪੂਰ ਸੋਹ ਦਾ ਪੋਤਰਾ ਤੇ ਦੂਸਰੇ ਪਾਸੇ ਚੌੜੇ ਮਦਰਿਆਂ ਦਾ ਹਰਸ਼ਾ। ਉਹ ਕਬੱਡੀ ਦਾ ਡੀਟੀਓ, ਉਹ ਚੋਲੇ ਵਾਲੇ ਦਾ।
ਗੱਲ ਸਿਰੇ, ਗੱਲ ਸਿਰੇ, ਗੱਲ ਸਿਰੇ, ਆਹ ਡੀਟੀਓ ਨੇ ਚਲਾਨ
ਆਓ ਅੱਖ ਲੜ ਜੇ ਤੇ ਦਿਲ ਦਿੰਦੇ ਨੇ, ਲਾਡਾਂ ਦੇ ਵਿੱਚ ਢਿੱਲ ਦਿੰਦੇ ਨੇ। ਇਹ ਮਾਝੇ ਦੇ ਮਜਾ ਤੇ ਮੋਟਰਸਾਈਕਲ ਦਿੱਤਾ ਜਾਊ ਮੇਰੇ ਮਿੱਤਰੋ। ਸਾਹਮਣੇ ਪਾਸੇ ਤਾਂ ਬੜੀ ਲੰਮੀ ਗੱਲ ਹੈ, ਉਹ ਤਾਂ ਮੋਟਰਸਾਈਕਲ ਲੱਗੇ ਐ। ਆ ਚੱਕ ਤੀਜਾ ਜੱਫਾ, ਕੱਟੂ ਚਲਾਨ ਬਾਪੂ ਕਪੂਰ ਸੋਹ ਦਾ। ਗੱਗੀ ਆ ਮੇਰੇ ਵੀਰੇ ਚੌਥਾ ਜੱਫਾ ਮੋਟਰਸਾਈਕਲ ਵਾਲਾ, ਉਹ ਕਦਰ ਦੀ ਕਬੱਡੀ ਉੱਤੇ ਡੀਟੀਓ। ਉਹ ਬੱਲੇ ਬੱਲੇ ਬੱਲੇ, ਰੱਖਦਾ ਧੌਣ ਤੇ ਹੱਥ, ਢੇਰੀਆਂ ਲੱਗੇ ਮੁਕਾਬਲਾ, ਹਾਏ ਮੇਰੀ ਜਾਨ।
ਹਾਂ ਤੇ ਪਿਊਸ਼ ਸ਼ਰਮਾ ਜੀ। ਪੰਜਵਾਂ ਜੱਫਾ, ਮੋਟਰਸਾਈਕਲ, ਮੋਟਰਸਾਈਕਲ, ਘੋਲੀਆਂ ਮੋਟਰਸਾਈਕਲ, ਪਰ ਇਧਰਲੇ ਪਾਸੇ ਬੱਲੇ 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 ਬੱਲੇ।
ਲੁੱਟ ਗਿਆ ਮੇਲਾ ਕਹਿੰਦੇ ਚੋਲੇ ਵਾਲਾ ਜੀ, ਲੁੱਟ ਗਿਆ ਬੱਲੇ ਬੱਲੇ ਚੋਲੇ ਵਾਲਾ ਜੀ।